ਦੋ ਗੰਦੇ ਗੀਤ ਲੈ ਕੇ ਬਹਿ ਜਾਂਦੇ ਆ। ਆਹ ਕੰਮ ਵੀ ਚਮਕੀਲਾ ਸਾਹਿਬ ਨੇ ਕੀਤੇ ਸੀ, ਕੋਈ ਦੱਸਦਾ ਨਹੀਂ। ਮੈਂ ਤੋਂ ਅੱਜ ਪਰਦਾ ਚੱਕੂੰਗਾ ਤੇ ਮੈਂ ਚਾਹੁੰਦਾ ਇਹ ਗੱਲਾਂ ਲੋਕਾਂ ਤੱਕ ਪਹੁੰਚਣ। ਜਦੋਂ ਹਰਮੰਦਰ ਸਾਹਿਬ ਮਿਲਣ ਜਾਂਦੇ ਆ ਜਥੇਬੰਦੀਆਂ ਨੂੰ, ਉੱਥੇ ਪੱਚੀ ਹਜ਼ਾਰ ਰੁਪਈਆ ਅਮਰ ਸਿੰਘ ਚਮਕੀਲਾ ਦੇਣਾ ਚਾਹੁੰਦੇ ਆ ਲੰਗਰ ਲਈ, ਪਰ ਉੱਥੇ ਜਿਹੜੀਆਂ ਖੜਕੂ ਜਥੇਬੰਦੀਆਂ ਆਉਂਦੀਆਂ, ਉਹ ਕਹਿੰਦੇ ਅਸੀਂ ਇਹ ਪੈਸਾ ਨਹੀਂ ਲੈਣਾ, ਕਹਿਣਗੇ ਖੜਕੂ ਪੈਸੇ ਲੈਂਦੇ ਆ। ਤੇ ਉਸ ਤੋਂ ਬਾਅਦ ਆ ਕੇ ਤੇ ਕਹਿੰਦੇ ਸੀਬੀਆ ਸਾਹਿਬ ਨਾਲ ਗੱਲ ਕੀਤੀ ਵੀ ਇਹ ਪੈਸੇ ਮੈਂ ਦਾਨ ਪੁੰਨ ਕਰਨਾ ਚਾਹੁੰਦਾ ਆ, ਤੇ ਉਹਨਾਂ ਨੇ ਵੀ ਇਹ ਕਿਹਾ ਸੀ ਕਿ ਤੂੰ ਆਪ ਆਪਣੇ ਤਰੀਕੇ ਨਾਲ ਇਹ ਪੈਸੇ ਕਿਤੇ ਲਾ ਦੇ। ਤੇ ਕਹਿੰਦਾ ਮੈਨੂੰ ਇੱਕ ਪਿੰਡ ਭੇਜਿਆ, ਉੱਥੋਂ ਦੀ ਲਿਸਟ ਬਣਾਈ, ਕਿੰਨੇ ਗਰੀਬ ਬੱਚੇ ਆ, ਕਿੰਨੇ ਗਰੀਬ ਬੱਚੇ ਪੜ੍ਹਦੇ ਜਿਨ੍ਹਾਂ ਤੇ ਫੀਸਾਂ ਨਹੀਂ ਦੇ ਹੁੰਦੀਆਂ, ਜਿਨ੍ਹਾਂ ਕੋਲ ਕਿਤਾਬਾਂ ਹੈ ਨਹੀਂ ਗੀਆਂ, ਜਿਨ੍ਹਾਂ ਕੋਲ ਵਰਦੀਆਂ ਹੈ ਨਹੀਂ। ਤੇ ਕਹਿੰਦਾ ਮੈਂ ਇੱਕ ਲਿਸਟ ਬਣਾ ਕੇ ਲਿਆਇਆ ਉਸ ਪਿੰਡ ਦੇ ਵਿੱਚੋਂ ਬੱਚਿਆਂ ਦੀ, ਹੋਰ ਵੀ ਆਲੇ ਦੁਆਲੇ ਸਾਰਿਆਂ ਨੂੰ ਕਹਿੰਦਾ ਵਰਦੀਆਂ ਲੈ ਕੇ ਦਿੱਤੀਆਂ, ਕਿਤਾਬਾਂ ਲੈ ਕੇ ਦਿੱਤੀਆਂ ਔਰ ਉਹਨਾਂ ਦੇ ਰਾਸ਼ਨ ਲੈ ਕੇ ਦਿੱਤਾ। ਕਹਿਣ ਦਾ ਮਤਲਬ ਚਮਕੀਲਾ ਜੀ ਨੇ ਉਹਨਾਂ ਦੀ ਪੜ੍ਹਾਈ ਦਾ ਖਰਚਾ ਚੱਕਿਆ ਤੇ ਉਹ ਗੱਲ ਅੱਜ ਤੱਕ ਕੋਈ ਨਹੀਂ ਸਾਹਮਣੇ ਰੱਖਦਾ। ਉਸ ਤੋਂ ਬਾਅਦ ਇੱਕ ਚਮਕੀਲਾ ਜੀ ਦਾ ਇਹ ਅਸੂਲ ਸੀ, ਆਲੇ ਦੁਆਲੇ ਦੇ ਪਿੰਡ 'ਚ ਤਾਂ ਜਾਂ ਆਲੇ ਦੁਆਲੇ ਪਿੰਡ ਜਾਂ ਆਪਣੇ ਕਿਸੇ ਵੀ ਧੀ ਦਾ, ਕੁੜੀ ਦਾ ਵਿਆਹ ਹੋਵੇ, ਉੱਥੇ ਚਮਕੀਲਾ ਜੀ ਸ਼ਗਨ ਤੇ ਸੂਟ ਜ਼ਰੂਰ ਧੀ ਲਈ, ਕੁੜੀ ਲਈ ਭੇਜਦੇ ਸੀ। ਹਰ ਜਗ੍ਹਾ ਜਿੱਥੇ ਵਿਆਹ ਹੁੰਦਾ ਸੀ, ਉੱਥੇ ਚਮਕੀਲਾ ਜੀ ਵੱਲੋਂ ਸ਼ਗਨ ਜਾਂਦਾ ਹੀ ਸੀ ਤੇ ਗਰੀਬ ਕੁੜੀਆਂ ਦੇ ਵਿਆਹ ਕਰ ਦਿੰਦੇ ਸੀ ਚਮਕੀਲਾ ਜੀ, ਕਿਉਂਕਿ ਉਹਨਾਂ ਕੋਲ ਦੋ ਰੁਪਈਏ ਆਉਂਦੇ ਸੀ ਅਖਾੜਿਆਂ ਦੇ, ਉਹਨਾਂ ਨੇ ਗਰੀਬੀ ਦੇਖੀ ਹੋਈ ਸੀ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਸੀ। ਤੇ ਇਹ ਚੰਗੇ ਨੇਕ ਕਾਰਜ ਚਮਕੀਲਾ ਜੀ ਕਰਦੇ ਰਹੇ, ਧੀਆਂ ਦੇ ਵਿਆਹ, ਗਰੀਬ ਬੱਚਿਆਂ ਦੀ ਪੜ੍ਹਾਈ ਦਾ ਖਰਚਾ। ਹਾਂ, ਇੱਕ ਹੋਰ, ਜੇ ਕੋਈ ਬਿਮਾਰ ਆ ਗਿਆ ਹਨਾ, ਉਹਦਾ ਇਲਾਜ ਲਈ ਚਮਕੀਲਾ ਜੀ ਪਹਿਲ ਦੇ ਆਧਾਰ ਤੇ ਆਪਣੇ ਵੱਲੋਂ ਚੁੱਪ ਚਪੀਤਿਆਂ ਉਹਨੂੰ ਕੁਝ ਮਾਇਆ ਵੀ ਦੇ ਦਿੰਦੇ ਸੀਗੇ ਹਨਾ, ਜਿਨ੍ਹਾਂ ਨਾਲ। ਤੇ ਜੇ ਕੋਈ ਗਰੀਬ ਨੇ ਉਹਨਾਂ ਦਾ ਅਖਾੜਾ ਲਵਾਉਣਾ ਹੁੰਦਾ ਸੀਗਾ, ਉਹਦੇ ਕੋਲ ਪੈਸਾ ਨਹੀਂ ਹੁੰਦਾ ਹੁੰਦਾ ਸੀ, ਤੇ ਉਹ ਜਿੱਦ ਕਰਨ ਲੱਗ ਪੈਂਦੇ ਸੀ ਕਈਆਂ ਦੇ ਨਿਆਣੇ ਵੀ ਮੈਂ ਤਾਂ ਚਮਕੀਲਾ ਹੀ ਲਵਾਉਣਾ ਤਾਂ ਵਿਆਹ ਕਰਾਉਂਗਾ ਹਨਾ। ਤੇ ਹੁਣ ਗੁਰਤੇਜ ਚਿੱਤਰਕਾਰ ਵਰਗੇ ਤਾਂ ਸਾਰੇ ਹੈ ਨੇ ਵੀ ਬਾਪੂ ਨੂੰ ਕਿਹਾ ਮੈਂ ਵਿਆਹ ਤਾਂ ਕਰਾਣਾ ਚਮਕੀਲਾ ਲਾ, ਉਹਨੇ ਤਾਂ ਚਾਰ ਪੈਸੇ ਸੇ ਤਾਂ ਸੱਦ ਲਿਆ, ਕਈਆਂ ਕੋਲ ਨਹੀਂ ਵੀ ਸੀ। ਉਹਨਾਂ ਚੋਂ ਇੱਕ ਬੁੱਢੜੀ ਮਾਤਾ ਸੀਗੀ ਤੇ ਉਹ ਕਹਿੰਦੇ ਗਈ ਸੀਗੀ, ਉਹ ਕਹਿੰਦੀ ਮੇਰਾ ਪੁੱਤ ਕਹਿੰਦਾ ਮੈਂ ਵਿਆਹ ਨਹੀਂ ਕਰਾਣਾ ਤੇ ਵਿਆਹ ਤਾਂ ਕਰਾਣਾ ਚਮਕੀਲਾ, ਕਹਿੰਦੀ ਮੇਰਾ ਕੋਈ ਸਹਾਰਾ ਹੈ ਨਹੀਂ, ਮਸੀਂ ਇਹਦਾ ਰਿਸ਼ਤਾ ਹੁੰਦਾ। ਫਿਰ ਚਮਕੀਲੇ ਨੇ ਆਪਣੇ ਉਹਨੂੰ ਕਿਹਾ ਵੀ ਤੂੰ ਦੇਖ ਯਾਰ ਡੇਟ, ਕਹਿੰਦਾ ਮਾਤਾ ਇੱਕ ਕੰਮ ਕਰੀਂ, ਪ੍ਰੋਗਰਾਮ ਤੇਰੇ ਫ੍ਰੀ ਲਾ ਦੂੰਗਾ, ਪਰ ਡੇਟ ਉਦਣ ਦੀ ਰੱਖੀਂ ਜਿੱਦਣ ਮੈਂ ਕਹੂੰਗਾ। ਫਿਰ ਉਹਨਾਂ ਨੇ ਇੱਕ ਖਾਲੀ ਡੇਟ ਲੱਭੀ, ਉਦਣ ਉਹਨਾਂ ਨੇ ਚਮਕੀਲੇ ਨੇ ਉਸ ਮਾਤਾ ਨੂੰ ਟਾਈਮ ਦਿੱਤਾ। ਉਸ ਮਾਤਾ ਦੇ ਮੁੰਡੇ ਦੇ ਵਿਆਹ ਤੇ ਗਰੀਬ ਔਰਤ ਦੇ ਫ੍ਰੀ ਅਖਾੜਾ ਲਾਇਆ ਸੀ ਚਮਕੀਲੇ ਨੇ, ਤੇ ਉਸ ਤੋਂ ਬਾਅਦ ਉਹਦੀ ਹੋਰ ਇੱਜ਼ਤ ਮਾਣ ਸਤਿਕਾਰ ਵੱਧ ਗਿਆ ਸੀ। ਇਹ ਵੀ ਇੱਕ ਉਹਦੇ ਚੰਗੇ ਪੱਖ ਸੀਗੇ, ਕਿਉਂਕਿ ਅਸੀਂ ਲੋਕ ਉਹਦੇ ਚਾਰ ਗੀਤ ਮਾੜੇ ਹੀ ਦੱਸਦੇ ਆ, ਚੰਗੀਆਂ ਗੱਲਾਂ ਜਿਹੜੀਆਂ ਚਮਕੀਲੇ ਦੀਆਂ ਉਹ ਕਦੇ ਨਹੀਂ ਸਾਹਮਣੇ ਆ ਪਾਉਂਦੀਆਂ, ਕਿਉਂਕਿ ਲੋਕਾਂ ਨੇ ਇੱਕੋ ਹੀ ਧਾਰਨਾ ਬਣਾ ਲਈ ਉਹ ਆ, ਭੰਡਣਾ ਭੰਡਣਾ, ਮਾੜਾ ਹੀ ਕਹਿਣਾ, ਮਾੜਾ ਹੀ ਕਹਿਣਾ ਹਨਾ। ਇੱਕ ਤਰ੍ਹਾਂ ਦਾ ਜਦੋਂ ਨਾ ਮਾਹੌਲ ਬਣਾ ਦਿੱਤਾ ਜਾਂਦਾ ਇੱਕ ਬੰਦੇ ਦੇ ਪ੍ਰਤੀ, ਫਿਰ ਲੋਕ ਮੈਨੂੰ ਵੀ ਕਈ ਕਹਿੰਦੇ ਹੋਣੇ ਇਹ ਤਾਂ ਪੈਸੇ ਲੈ ਕੇ ਪ੍ਰਚਾਰ ਕਰਦਾ। ਨਹੀਂ ਨਹੀਂ ਨਹੀਂ, ਇਹ ਜੋ ਗੱਲਾਂ ਸੱਚੀਆਂ ਜੋ ਉਹਨਾਂ ਦੇ ਬਾਰੇ ਇੰਟਰਵਿਊਜ਼ ਦੇ ਵਿੱਚ ਆਈਆਂ ਆ, ਛਪੀਆਂ ਆ, ਉਹੀ ਗੱਲਾਂ ਅਸੀਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਇਹ ਬਕਾਇਦਾ ਸੀਬੀਆ ਜੀ ਨੇ ਆਪ ਬਿਆਨ ਕੀਤਾ ਹੋਇਆ ਹੈ, ਉਹਨਾਂ ਦੇ ਬਿਆਨ ਕੀਤੀਆਂ ਹੋਈਆਂ ਗੱਲਾਂ, ਇਹਦੇ ਵਿੱਚ ਮੈਂ ਆਪਣੇ ਵੱਲੋਂ ਕੁਝ ਨਹੀਂ ਜੋੜ ਰਿਹਾ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਜਰੂਰ ਦੱਸਿਓ। ਧੰਨਵਾਦ। ਸਾਡੇ ਨਾਲ ਜੁੜੇ ਰਹਿਣ ਲਈ ਇਸ ਪੇਜ ਨੂੰ ਫੋਲੋ ਜਰੂਰ ਕਰ ਲਿਓ। ਧੰਨਵਾਦ।